ਤੇ ਪਾਤਸ਼ਾਹ ਨੇ ਜਿਹੜੀਆਂ ਰਹਿਮਤਾਂ ਕੀਤੀਆਂ ਨੇ, ਅੱਜ ਜਿਹੜਾ ਸਿੱਖੀ ਦਾ ਅਸੀਂ ਫੈਲਾਅ ਵੇਖ ਰਹੇ ਹਾਂ, ਜਿਹੜਾ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਲੀਕਿਆ ਸੀ ਨਾ, ਉਹਦਾ ਪ੍ਰੈਕਟੀਕਲ ਰੂਪ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਕਿਵੇਂ ਸਾਡੇ ਸਾਹਮਣੇ ਲੈ ਕੇ ਆਉਂਦੇ ਨੇ। ਅਸੀਂ ਕੀ ਸੋਚਦੇ ਹਾਂ ਕਿ ਗੋਇੰਦਵਾਲ ਸਾਹਿਬ ਦੇ ਵਿੱਚ ਪਾਣੀ ਦੀ ਘਾਟ ਸੀ? ਬਿਆਸ ਦਰਿਆ ਤੇ ਕੰਢੇ ਸੀ ਤੇ ਉਹਨਾਂ ਸਮਿਆਂ ਦੇ ਵਿੱਚ ਤੇ ਦੋ ਬੁੱਕ ਰੇਤ ਪੁੱਟੀ ਤੇ ਥੱਲਿਓਂ ਪਾਣੀ ਨਿਕਲ ਆਉਂਦਾ ਸੀ। ਗੋਇੰਦਵਾਲ ਖੋਜਿਆਂ ਦੇ ਘਰ ਸੀ, ਖੱਤਰੀਆਂ ਦੇ ਘਰ ਸੀ, ਉਹਨਾਂ ਦੇ ਘਰਾਂ 'ਚ ਪਾਣੀ ਪੀਣ ਵਾਸਤੇ ਖੂਹ ਹੈਗਾ ਸੀ, ਪਰ ਉਹਦੇ ਬਾਵਜੂਦ ਬਾਉਲੀ ਉਸਾਰੀ ਗਈ। ਉਹਦਾ ਕਾਰਨ ਜਾਤੀ ਹੰਕਾਰ ਤੋੜਨਾ ਸੀ, ਕਿਉਂਕਿ ਹਿੰਦੁਸਤਾਨ ਦੇ ਜਿੰਨੇ ਵੀ ਧਾਰਮਿਕ ਤੀਰਥ ਨੇ, ਉੱਥੇ ਇੱਕ ਵਿਸ਼ੇਸ਼ ਉੱਚ ਜਾਤੀ ਨੂੰ ਹੀ ਪੁਰਬ ਦੇ ਉੱਪਰ ਨਹਾਉਣ ਦਾ ਅਧਿਕਾਰ ਸੀ। ਨੀਵੀਂ ਜਾਤੀ ਦਾ ਵਿਅਕਤੀ ਤਾਂ ਉੱਥੇ ਨਹਾ ਨਹੀਂ ਸੀ ਸਕਦਾ। ਤੇ ਪਾਤਸ਼ਾਹ ਨੇ ਉਸ ਸਮੇਂ ਸਭ ਤੋਂ ਵੱਡਾ ਇਹ ਜਾਤੀ ਪ੍ਰਥਾ ਨੂੰ ਤੋੜਨ ਦਾ ਇਨਕਲਾਬ ਜਿਹੜਾ ਸੀਗਾ, ਉਹ ਸਾਡੇ ਸਾਹਮਣੇ ਲਿਆ ਕੇ ਰੱਖ ਦਿੱਤਾ ਕਿ ਉਸ ਬਾਉਲੀ ਦੇ ਵਿੱਚ ਸਾਰੇ ਇਸ਼ਨਾਨ ਕਰਦੇ। ਜਦੋਂ ਬਾਉਲੀ ਤਿਆਰ ਹੋ ਗਈ, ਸੰਗਤਾਂ ਆਉਣ ਲੱਗੀਆਂ ਤੇ ਭਾਈ ਪਾਰੋ ਜੀ, ਭਾਈ ਪਾਰੋ ਜੀ ਇਤਿਹਾਸ ਦੇ ਵਿੱਚ ਬੜੀ ਵਿਲੱਖਣ ਜਗ੍ਹਾ ਰੱਖਦੇ ਨੇ। ਗੁਰੂ ਪਾਤਸ਼ਾਹ ਉਹਨਾਂ ਨੂੰ ਪਰਮਹੰਸ ਭਾਈ ਪਾਰੋ ਕਹਿ ਕੇ ਸਤਿਕਾਰਿਆ ਕਰਦੇ ਸੀ। ਪਰਮਹੰਸ ਭਾਈ ਪਾਰੋ ਕਹਿ ਕੇ ਉਹਨਾਂ ਦਾ ਸਤਿਕਾਰ ਕਰਿਆ ਕਰਦੇ ਸੀ। ਇਹ ਜਲੰਧਰ ਦੇ ਇਲਾਕੇ ਦੇ ਵਿੱਚੋਂ ਬਿਆਸ ਦਰਿਆ ਪਾਰ ਕਰਕੇ ਜਾਇਆ ਕਰਦੇ ਸੀ ਗੋਇੰਦਵਾਲ ਸਾਹਿਬ। ਇੱਕ ਦਿਨ ਬਾਰਿਸ਼ ਬੜੀ ਹੋਈ, ਬਿਆਸ ਦਰਿਆ ਇੰਨਾ ਚੜ੍ਹ ਗਿਆ ਕਿ ਪਾਰ ਕਰਨਾ ਬਹੁਤ ਔਖਾ ਸੀ। ਦੂਸਰੇ ਬੰਨੇ ਜਲੰਧਰ ਦਾ ਫੌਜਦਾਰ ਸੈਯਦ ਅਬਦੁੱਲਾ ਆਪਣੀਆਂ ਫੌਜਾਂ ਲੈ ਕੇ ਉਸਨੇ ਲਾਹੌਰ ਪਹੁੰਚਣਾ ਸੀ, ਉਹ ਵੀ ਇੱਥੇ ਖੜਾ ਬਿਆਸ ਦਰਿਆ ਪਾਰ ਕਰਨ। ਉਹ ਵਿਚਾਰ ਇਹ ਕਰ ਰਿਹਾ ਕਿ ਕਦੋਂ ਬਾਰਿਸ਼ ਹਟੇਗੀ, ਦਰਿਆ ਦਾ ਪੱਧਰ ਨੀਵਾਂ ਹੋਵੇਗਾ ਤੇ ਮੈਂ ਆਪਣੀਆਂ ਫੌਜਾਂ ਜਿਹੜੀਆਂ ਪਾਰ ਕਰਾਵਾਂਗਾ। ਪਰ ਉਹ ਤੇ ਆਪਣਾ ਕੈਂਪ ਲਾ ਕੇ ਇੱਕ ਉੱਥੇ ਬੈਠਾ ਹੈ ਤੇ ਉਹ ਵੇਖਦਾ ਕੀ ਹੈ ਕਿ ਗੁਰੂ ਕਾ ਸਿੱਖ ਭਾਈ ਪਾਰੋ ਆਉਂਦਾ ਹੈ, ਘੋੜਾ ਦਰਿਆ ਦੇ ਵਿੱਚ ਠੇਲਦਾ ਹੈ ਤੇ ਪਾਰ ਹੋ ਕੇ ਚਲਾ ਜਾਂਦਾ ਹੈ। ਦਰਸ਼ਨ ਕਰਕੇ ਫਿਰ ਵਾਪਸ ਆਉਂਦਾ ਹੈ। ਜਦੋਂ ਦੋ ਦਿਨ ਉਸਨੇ ਵੇਖਿਆ ਤੇ ਸੈਯਦ ਅਬਦੁੱਲਾ ਜਲੰਧਰ ਦਾ ਫੌਜਦਾਰ ਕਹਿੰਦਾ ਹੈ, ਕਹਿੰਦਾ ਭਾਈ ਤੂੰ ਕੌਣ ਹੈ? ਕਹਿੰਦਾ ਮੇਰਾ ਨਾਂ ਪਾਰੋ ਹੈ। ਕਹਿੰਦਾ ਤੂੰ ਜਾਂਦਾ ਕਿੱਥੇ ਹੈ? ਕਹਿੰਦਾ ਕਿ ਮੇਰਾ ਰਹਿਬਰ ਹੈ ਗੋਇੰਦਵਾਲ ਸਾਹਿਬ, ਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਵਾਰਸ ਗੁਰੂ ਅਮਰਦਾਸ ਮਹਾਰਾਜ, ਮੈਂ ਉਹਨਾਂ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਜਾਂਦਾ। ਕਹਿੰਦਾ ਬੜੀ ਅਜੀਬ ਗੱਲ ਹੈ, ਮੈਂ ਫੌਜਦਾਰ, ਮੇਰੇ ਕੋਲ ਪ੍ਰਬੰਧ, ਮੇਰੇ ਕੋਲ ਸਾਧਨ, ਤੇ ਮੈਂ ਅਜੇ ਬਿਆਸ ਦਰਿਆ ਪਾਰ ਕਰਨ ਦੇ ਬਾਰੇ ਸੋਚ ਰਿਹਾ ਤੇ ਤੂੰ ਰੋਜ਼ ਪਾਰ ਕਰਕੇ ਜਾਣਾ ਹੈ। ਅੱਜ ਮੈਂ ਵੀ ਤੇਰੇ ਨਾਲ ਜਾਣਾ ਚਾਹੁੰਦਾ ਕਿ ਕਿਹੜਾ ਐਸਾ ਰਹਿਬਰ ਹੈ ਜਿਹਨੂੰ ਦਰਸ਼ਨ ਕਰਨ ਦੇ ਵਾਸਤੇ ਤੂੰ ਇਹ ਵੀ ਨਹੀਂ ਸੋਚਦਾ ਕਿ ਇਸ ਵਹਾਅ 'ਚ ਰੁੜ ਜਾਵੇਂਗਾ।
ਸੈਯਦ ਅਬਦੁੱਲੇ ਨੇ ਵੀ ਉਸ ਦਿਨ ਭਾਈ ਪਾਰੋ ਦੇ ਨਾਲ ਦਰਿਆ ਪਾਰ ਕੀਤਾ। ਦਰਿਆ ਤੇ ਕਾਹਦਾ ਪਾਰ ਕੀਤਾ, ਸਮਝ ਲਓ ਕਿ ਉਸਨੇ ਭਵਜਲ ਨੂੰ ਹੀ ਪਾਰ ਕਰ ਲਿਆ। ਗੁਰੂ ਪਾਤਸ਼ਾਹ ਦੇ ਦਰਸ਼ਨ ਦੀਦਾਰ ਕੀਤੇ ਤੇ ਆਪਣੇ ਕਾਸਦ ਨੂੰ ਸੁਨੇਹਾ ਭੇਜ ਦਿੱਤਾ, ਕਹਿੰਦਾ ਕਿ ਜਿੰਨੂੰ ਮਰਜ਼ੀ ਆਪਣੀ ਫੌਜ ਦਾ ਮੁਖੀ ਚੁਣ ਲਓ, ਮੈਂ ਤੇ ਗੁਰੂ ਨਾਨਕ ਦੇ ਦਰ ਦਾ ਸੇਵਕ ਬਣ ਗਿਆ। ਇਹੀ ਜਿਹੜਾ ਸੈਯਦ ਅਬਦੁੱਲਾ ਇਤਿਹਾਸ ਦੇ ਵਿੱਚ ਅਲਾਯਾਰ ਖਾਨ ਦੇ ਨਾਮ ਦੇ ਨਾਲ ਮਸ਼ਹੂਰ ਹੈ, ਗੁਰੂ ਪਾਤਸ਼ਾਹ ਦਾ ਸਿੱਖ ਬਣ ਗਿਆ। ਫੌਜਦਾਰ ਜਲੰਧਰ ਦਾ, ਫੌਜ ਨੂੰ ਛੱਡ ਕੇ ਇੱਕ ਵਾਰ ਦਰਸ਼ਨ ਦੀਦਾਰ ਕੀਤੇ ਨੇ ਗੁਰੂ ਪਾਤਸ਼ਾਹ ਦੇ, ਤੇ ਗੁਰੂ ਪਾਤਸ਼ਾਹ ਦੇ ਪਿਆਰ ਦੇ ਨਾਲ ਕਿਹਾ ਤੂੰ ਤੇ ਅੱਲਾ ਦਾ ਯਾਰ ਹੈ, ਨਾਮ ਅੱਲਾ ਯਾਰ ਬਣ ਗਿਆ। ਤੇ ਇਤਿਹਾਸ ਦੇ ਵਿੱਚ ਅੱਲਾ ਯਾਰ ਦੇ ਨਾਮ ਦੇ ਨਾਲ ਮਸ਼ਹੂਰ ਹੈ। ਤੀਸਰੇ ਪਾਤਸ਼ਾਹ ਦਾ ਸਿੱਖ ਬਣਿਆ। ਤੇ ਭਾਈ ਪਾਰੋ ਜੀ ਇੱਕ ਵਾਰੀ ਸਵਾਲ ਕਰਦੇ ਨੇ ਗੁਰੂ ਅਮਰਦਾਸ ਪਾਤਸ਼ਾਹ ਨੂੰ, ਪਾਤਸ਼ਾਹ ਜੀਓ, ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ, ਕੋਈ ਇੱਕ ਪੁਰਬ ਦਿਹਾੜਾ ਰੱਖ ਲਈਏ ਕਿ ਜਦੋਂ ਸਾਰੀਆਂ ਸੰਗਤਾਂ ਨੂੰ ਹੁਕਮਨਾਮੇ ਦੇ ਕੇ ਬੁਲਾਇਆ ਜਾਵੇ ਤੇ ਇੱਥੇ ਇੱਕ ਵੱਡਾ ਮਿਲਾਪ ਹੋ ਜਾਵੇ। ਇਹ ਤੀਸਰੇ ਪਾਤਸ਼ਾਹ ਦੀ ਰਹਿਮਤ ਕਿ ਗੋਇੰਦਵਾਲ ਸਾਹਿਬ ਵਿਸਾਖੀ ਦਾ ਮੇਲਾ ਲਾਉਣਾ ਸ਼ੁਰੂ ਕੀਤਾ। ਸੁਨੇਹੇ ਭੇਜੇ ਗਏ, ਹੁਕਮਨਾਮੇ ਭੇਜੇ ਗਏ। ਇਹਦਾ ਫਾਇਦਾ ਕੀ ਹੋਇਆ, ਮੈਂ ਤੁਹਾਨੂੰ ਦੱਸਦਾ। ਕਾਬਲ ਤੋਂ ਸੰਗਤਾਂ ਆਈਆਂ, ਜਲਾਲਾਬਾਦ ਤੋਂ ਆਈਆਂ, ਸੁਲਤਾਨਪੁਰ ਤੋਂ ਆਈਆਂ, ਕੰਧਾਰ ਤੋਂ ਆਈਆਂ, ਇੱਧਰ ਹਿੰਦੁਸਤਾਨ ਦੇ ਜਿਹੜੇ ਉਹਨਾਂ ਸਮੇਂ 'ਚ ਬੰਗਾਲ ਤੱਕ ਸੂਬੇ ਸੀ, ਸਾਰਿਆਂ ਇਲਾਕਿਆਂ ਦੀਆਂ ਸੰਗਤਾਂ ਨੂੰ ਜਦੋਂ ਹੁਕਮਨਾਮੇ ਭੇਜੇ ਗਏ, ਉਹ ਸਾਰੀਆਂ ਆਈਆਂ। ਇਹਦਾ ਫਾਇਦਾ ਕੀ ਹੋਇਆ? ਸਿੱਖਾਂ ਦੇ ਵਿੱਚ ਆਪਸੀ ਪਿਆਰ ਵਧਿਆ। ਦੂਸਰਾ, ਵਪਾਰਕ ਸਾਂਝਾਂ ਬਣੀਆਂ। ਗੁਰੂ ਰਾਮਦਾਸ ਪਾਤਸ਼ਾਹ ਨੇ ਜਦੋਂ ਅੰਮ੍ਰਿਤਸਰ ਸ਼ਹਿਰ ਨੂੰ ਵਸਾ ਕੇ, ਜਿਹਨੂੰ ਉਦੋਂ ਚੱਕ ਰਾਮਦਾਸ ਕਿਹਾ ਜਾਂਦਾ ਸੀ, ਉਹ ਵਸਾ ਕੇ ਜਦੋਂ ਉੱਥੇ ਬਵੰਜਾ ਕਿੱਤਿਆਂ ਦੀ ਇੱਕ ਵੱਡੀ ਵਪਾਰਕ ਮੰਡੀ ਸ਼ੁਰੂ ਕੀਤੀ, ਉਹਦਾ ਆਧਾਰ ਬਣਿਆ ਇਹ ਵਿਸਾਖੀ। ਕਿ ਉਦੋਂ ਕਾਬਲ, ਕੰਧਾਰ, ਜਲਾਲਾਬਾਦ, ਸੁਲਤਾਨਪੁਰ ਇਹਨਾਂ ਸਾਰਿਆਂ ਇਲਾਕਿਆਂ ਦੇ ਨਾਲ ਸਿੱਖਾਂ ਦੇ ਵਪਾਰਕ ਸੰਬੰਧ ਬਣ ਗਏ, ਸਿੱਖਾਂ ਦੇ ਪਿਆਰ ਵਾਲੇ ਸੰਬੰਧ ਬਣੇ, ਸਿੱਖਾਂ ਦੀਆਂ ਰਿਸ਼ਤੇਦਾਰੀਆਂ ਬਣੀਆਂ, ਆਪਸ 'ਚ ਰਿਸ਼ਤੇ ਹੋਣੇ ਸ਼ੁਰੂ ਹੋਏ। ਤੇ ਸੱਚ ਜਾਣਿਓ ਇਹ ਵਪਾਰਕ ਸੰਬੰਧ ਐਵੇਂ ਦੇ ਸੀ, ਅੱਜ ਤੁਸੀਂ ਅੰਮ੍ਰਿਤਸਰ ਜਾਓ ਨਾ, ਇਹ ਗੁਰੂ ਪਾਤਸ਼ਾਹ ਨੇ ਕੋਈ ਛੋਟੀਆਂ-ਛੋਟੀਆਂ ਦੁਕਾਨਾਂ ਨਹੀਂ ਸੀ ਖੋਲ੍ਹੀਆਂ। ਆਟਾ ਮੰਡੀ, ਲੂਣ ਮੰਡੀ, ਚਮੜਾ ਬਾਜ਼ਾਰ, ਗਹਿਣਿਆਂ ਦਾ ਬਾਜ਼ਾਰ, ਇੱਕ ਵੱਡੀ ਮਾਰਕੀਟ। ਤੇ ਉਹਨਾਂ ਸਮਿਆਂ ਦੇ ਵਿੱਚ ਇਹ ਇਸ ਸਿਲਕ ਰੂਟ ਦੇ ਉੱਪਰ ਸਭ ਤੋਂ ਵੱਡਾ ਵਪਾਰਕ ਕੇਂਦਰ ਸੀ। ਅੱਜ ਜਦੋਂ ਅਸੀਂ ਸੀ ਪੈਕ ਦੀ ਗੱਲ ਕਰਦੇ ਨਾ, ਚਾਈਨਾ ਪਾਕ ਇਕਨੋਮਿਕ ਕੋਰੀਡੋਰ, ਕਿ ਇਹਦੇ ਰਾਹੀਂ ਯੂਰਪ ਦੇ ਨਾਲ ਸਾਰਾ ਵਪਾਰ ਹੋਵੇਗਾ, ਇਹ ਤੇ ਅੱਜ ਦੀਆਂ ਗੱਲਾਂ ਨੇ। ਗੁਰੂ ਪਾਤਸ਼ਾਹ ਨੇ ਸਿਲਕ ਰੂਟ ਦੇ ਉੱਪਰ ਸਭ ਤੋਂ ਵੱਡਾ ਵਪਾਰਕ ਕੇਂਦਰ ਸਥਾਪਿਤ ਕੀਤਾ ਅੰਮ੍ਰਿਤਸਰ ਦੇ ਰੂਪ 'ਚ, ਜਿੱਥੇ ਹਰ ਤਰ੍ਹਾਂ ਦੀ ਹਰ ਵਸਤ ਦੀ ਇੱਕ ਵੱਡੀ ਮੰਡੀ ਸੀ।
ਤੇ ਇਸ ਮੰਡੀ ਦੇ ਵਿੱਚ ਜਿਹੜੇ ਸਾਡੇ ਵਪਾਰੀ ਸੀ, ਉਹਨਾਂ ਦਾ ਮਿਆਰ ਕੀ ਹੋਵੇਗਾ? ਅਕਬਰ ਤੋਂ ਲੈ ਕੇ ਔਰੰਗਜ਼ੇਬ ਤੱਕ, ਅੱਜ ਜੇਕਰ ਅਸੀਂ ਹਿੰਦੁਸਤਾਨ ਦੀ ਜੀ ਡੀ ਪੀ ਦੀ ਗੱਲ ਕਰੀਏ ਤੇ ਮੇਰੇ ਖਿਆਲ ਨਾਲ ਚਾਰ ਦੇ ਕਰੀਬ ਹੈ। ਜੇ ਉਦੋਂ ਦੀ ਜੀ ਡੀ ਪੀ ਅੱਜ ਦੇ ਹਿਸਾਬ ਦੇ ਨਾਲ ਕੰਪੇਅਰ ਕਰੀਏ ਨਾ, ਤੇ ਸਤਾਈ ਪੁਆਇੰਟ ਚਾਰ ਜਾਂ ਅਠਾਈ ਦੇ ਕਰੀਬ ਬਣਦੀ ਹੈ। ਉਹ ਕਿੰਨਾਂ ਦੇ ਸਿਰ ਤੇ ਹੈ? ਉਹ ਚਾਰ ਪੰਜ ਵੱਡੇ ਵਪਾਰੀ ਨੇ, ਜਿਸ ਤਰ੍ਹਾਂ ਅੱਜ ਦੇ ਅੰਬਾਨੀ ਅਡਾਨੀ ਨੇ। ਉਹ ਪਤਾ ਕੌਣ ਨੇ? ਇੱਕ ਬਾਬਾ ਮਾਈ ਦਾਸ, ਬਹੁਤ ਵੱਡਾ ਵਪਾਰੀ। ਕੌਣ? ਭਾਈ ਮਨੀ ਸਿੰਘ ਦੇ ਪਿਤਾ ਜੀ। ਦੂਸਰੇ ਗੋਧੂ ਜੀ ਤੇ ਠਾਕਰ ਜੀ, ਪਿਤਾ ਤੇ ਪੁੱਤਰ, ਸਭ ਤੋਂ ਵੱਡੇ ਵਪਾਰੀ, ਜਿਨ੍ਹਾਂ ਦੇ ਕੋਲ ਸਤਾਰਾਂ ਸੌ ਛਿਹੱਤਰ ਸੋਲਾਂ ਸੌ ਛਿਹੱਤਰ ਤੱਕ, ਅਕਬਰ ਤੋਂ ਲੈ ਕੇ ਸੋਲਾਂ ਸੌ ਛਿਹੱਤਰ ਤੱਕ ਜਿਨ੍ਹਾਂ ਦੇ ਕੋਲ ਮੁਗਲ ਫੌਜ ਨੂੰ ਰਸਦ ਪਹੁੰਚਾਉਣ ਦਾ ਠੇਕਾ ਰਿਹਾ ਹੈ। ਦਿੱਲੀ ਦੇ ਵਿੱਚ ਭਾਗਲਪੁਰ, ਰਾਇਸੀਨਾ, ਕਨੌਟ ਪਲੇਸ, ਜਿੱਥੇ ਰਾਸ਼ਟਰਪਤੀ ਭਵਨ ਬਣਿਆ ਹੈ, ਜਿੱਥੇ ਗੁਰਦੁਆਰਾ ਰਕਾਬਗੰਜ ਹੈ, ਇਹ ਸਾਰੇ ਇਲਾਕਿਆਂ ਨੂੰ ਲੈ ਕੇ ਅੱਜ ਵੀ ਜ਼ਮੀਨੀ ਜਮ੍ਹਾਂਬੰਦੀ ਦੇ ਕਾਗਜ਼ ਕਢਾ ਲਓ ਤੇ ਡਾਬਰ ਦਾ ਇਲਾਕਾ ਤੇ ਡੇਢ ਸੌ ਪਿੰਡ ਤੇ ਲੋਹਗੜ੍ਹ ਦਾ ਸਾਰਾ ਇਲਾਕਾ ਉਸ ਅਮੀਰ ਵਪਾਰੀ ਦੀ ਮਲਕੀਅਤ ਹੈ, ਜਿਹੜਾ ਭਾਈ ਗੋਧੂ ਤੇ ਭਾਈ ਠਾਕੁਰ ਦੇ ਖਾਨਦਾਨ ਦੇ ਵਿੱਚੋਂ ਹੈ, ਨਾਮ ਹੈ ਲੱਖੀ ਸ਼ਾਹ ਵਣਜਾਰਾ। ਤੀਸਰੇ ਸਭ ਤੋਂ ਵੱਡੇ ਅੰਤਰਰਾਸ਼ਟਰੀ ਵਪਾਰੀ ਨੇ, ਜਿਨ੍ਹਾਂ ਨੂੰ ਅਸੀਂ ਲੂਣ ਬਾਣੇ ਜਾਂ ਲਬਾਣੇ ਕਹਿ ਦਿੰਦੇ ਆ ਨਾ, ਪੁਰਤਗਾਲ 'ਚ ਲੂਣ ਲੈ ਕੇ ਜਾਣ ਦੀ ਕੀ ਲੋੜ ਸੀ? ਅਫਰੀਕਾ 'ਚ ਬਾਬਾ ਮੱਖਣ ਸ਼ਾਹ ਲਬਾਣੇ ਦੇ ਬਾਪ ਬਾਬਾ ਦਾਸਾ ਨੂੰ ਲੂਣ ਲੈ ਕੇ ਜਾਣ ਦੀ ਕੀ ਲੋੜ ਸੀ? ਸਮੁੰਦਰ ਦੇ ਕੰਢੇ ਤੇ ਲੂਣ ਦੀ ਕੋਈ ਘਾਟ ਹੁੰਦੀ ਹੈ? ਇਹ ਕਿਹੜਾ ਲੂਣ ਸੀ? ਇਹ ਉਹ ਲੂਣ ਸੀ ਜਿਹੜਾ ਪਾਕਿਸਤਾਨ ਦੀ ਸਿੰਧ ਨਦੀ ਦੀਆਂ ਜਿਹੜੀਆਂ ਖਾਣਾਂ ਨੇ ਉਹਨਾਂ ਦੇ ਵਿੱਚੋਂ ਨਿਕਲਦਾ ਹੈ, ਜਿਹਦੇ ਵਿੱਚੋਂ ਪੋਟਾਸ਼ੀਅਮ ਨਾਈਟ੍ਰੇਟ ਨਿਕਲਦਾ ਸੀ ਤੇ ਜਿਹੜਾ ਦੁਨੀਆ ਦਾ ਸਭ ਤੋਂ ਵਧੀਆ ਬਰੂਦ ਬਣਾਉਣ ਵਾਸਤੇ ਵਰਤਿਆ ਜਾਂਦਾ ਸੀ। ਉਹ ਵਪਾਰ ਕੀਤਾ ਜਾਂਦਾ ਸੀ ਉਹ ਸਿੱਖਾਂ ਦੇ ਕੋਲ। ਚੌਥੇ ਭਾਈ ਕੀਰਤ ਜੀ। ਚਾਰ ਵਪਾਰੀ ਨੇ ਉਸ ਸਮੇਂ ਸਭ ਤੋਂ ਵੱਡੇ, ਜਿਹੜੇ ਸਿੱਖਾਂ ਦੇ ਨਾਲ, ਗੁਰੂ ਸਾਹਿਬਾਨ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਦੀਆਂ ਵਪਾਰਕ ਸਾਂਝਾਂ ਇਹਨਾਂ ਸਿੱਖਾਂ ਦੇ ਇਕੱਠਾਂ 'ਚ ਸ਼ੁਰੂ ਹੋਈਆਂ। ਇਹ ਪਾਤਸ਼ਾਹ ਨੇ ਆਰਥਿਕ ਤੌਰ ਤੇ ਕੌਮ ਨੂੰ ਇੰਨਾ ਅਮੀਰ ਬਣਾ ਦਿੱਤਾ। ਅੱਜ ਅੱਜ ਅਸੀਂ ਹੌਲੀ ਹੌਲੀ ਇਹ ਸਾਰੇ ਵਰਤਾਰੇ ਜਿਹੜੇ ਖਤਮ ਕਰਦੇ ਜਾ ਰਹੇ। ਕੋਈ ਜ਼ਰੂਰਤ ਨਹੀਂ ਹੈ ਇੱਥੇ ਬਹੁਤ ਜ਼ਿਆਦਾ ਵੱਡੀ ਗਿਣਤੀ ਦੀ। ਮੈਂ ਕਹਿੰਦਾ ਸਾਲ ਦੇ ਵਿੱਚ ਇੱਕ ਦੋ ਘੰਟੇ ਦਾ ਸਮਾਗਮ ਕਰੋ, ਅਸੀਂ ਵੀਹ ਬੰਦੇ ਹੋਈਏ, ਪਰ ਕੌਮ ਦੀਆਂ ਸਮੱਸਿਆਵਾਂ ਦੀ ਵਿਚਾਰ ਹੋਵੇ ਕਿ ਸਾਡਾ ਆਰਥਿਕ ਢਾਂਚਾ ਅੱਜ ਕਿੱਥੇ ਡਿੱਗਾ, ਸਾਡਾ ਵਿਚਾਰਧਾਰਕ ਪੱਖ ਕਿਉਂ ਨੀਵਾਂ ਹੁੰਦਾ ਜਾ ਰਿਹਾ, ਅਸੀਂ ਰਾਜਨੀਤਿਕ ਖੇਤਰ ਦੇ ਵਿੱਚ ਇੰਨੇ ਕਿਉਂ ਨਿੱਘਰਦੇ ਜਾ ਰਹੇ ਹਾਂ, ਸਾਡੀ ਨੌਜਵਾਨੀ ਦਾ ਭਵਿੱਖ ਕੀ ਹੋਵੇਗਾ, ਸਾਡਾ ਐਜੂਕੇਸ਼ਨ ਸਿਸਟਮ ਕਿਵੇਂ ਦਾ ਹੋਵੇ।
ਲਾਈਟਨਰ ਗੱਲ ਕਰਦਾ ਹੈ ਆਪਣੀ ਕਿਤਾਬ ਇੰਡੀਜੀਨਸ ਐਜੂਕੇਸ਼ਨ ਇਨ ਪੰਜਾਬ ਦੇ ਵਿੱਚ, ਕਹਿੰਦਾ ਕਿ ਸਭ ਤੋਂ ਔਖਾ ਸੀ ਰਣਜੀਤ ਸਿੰਘ ਦੇ ਰਾਜ ਦੇ ਵਿੱਚੋਂ ਵਿਚਾਰਧਾਰਾ ਨੂੰ ਖਤਮ ਕਰਨ ਦੇ ਵਾਸਤੇ ਮਹਾਰਾਜਾ ਰਣਜੀਤ ਸਿੰਘ ਦਾ ਬਣਾਇਆ ਵਿੱਦਿਅਕ ਢਾਂਚਾ ਤੋੜਨਾ। ਤੇ ਜਿੰਨਾ ਚਿਰ ਕਿਸੇ ਕੌਮ ਦਾ ਵਿੱਦਿਅਕ ਢਾਂਚਾ ਨਾ ਟੁੱਟੇ, ਓਨਾ ਚਿਰ ਤੱਕ ਕੌਮ ਖਤਮ ਨਹੀਂ ਹੁੰਦੀ। ਸਾਡਾ ਵਿੱਦਿਅਕ ਢਾਂਚਾ ਟੁੱਟਾ ਹੈ। ਤੁਸੀਂ ਵੇਖ ਲਓ, ਸਾਡੇ ਬੱਚੇ ਘਰਾਂ 'ਚ ਹਿੰਦੀ ਬੋਲ ਰਹੇ ਨੇ। ਮੈਂ ਚੰਗੇ ਚੰਗੇ ਗੁਰਸਿੱਖ ਪਰਿਵਾਰਾਂ ਦੇ ਘਰਾਂ 'ਚ ਜਾ ਕੇ ਵੇਖਿਆ, ਬੱਚੇ ਆ ਕੇ ਘਰ 'ਚ ਹਿੰਦੀ ਬੋਲਦੇ ਨੇ। ਪੁੱਛੀਦਾ ਕਿਉਂ? ਸਕੂਲ ਦੇ ਵਿੱਚ ਸਿੱਖਦੇ ਨੇ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਆਹ ਦੋ ਹਫ਼ਤੇ ਪਹਿਲਾਂ ਦੀ ਗੱਲ ਹੈ। ਕੁਝ ਸੈਮੀਨਾਰ ਸੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਪ੍ਰਗਟ ਦਿਹਾੜੇ ਨਾਲ ਸੰਬੰਧਿਤ ਬੈਂਕਾਕ ਦੇ ਵਿੱਚ। ਮੈਨੂੰ ਤਿੰਨ ਚਾਰ ਘਰਾਂ 'ਚ ਜਾਣ ਦਾ ਮੌਕਾ ਮਿਲਿਆ ਤੇ ਉਹ ਕਹਿੰਦੇ ਕਿ ਸਾਡੇ ਬੱਚਿਆਂ ਨੂੰ ਧਰਮ ਦੇ ਬਾਰੇ ਅੰਗਰੇਜ਼ੀ 'ਚ ਦੱਸ ਦਿਓ। ਜਦੋਂ ਮੈਂ ਉਹਨਾਂ ਦੇ ਨਾਲ ਗੱਲ ਕਰਨ ਲੱਗਾ ਤੇ ਉਹਨਾਂ ਨੇ ਗੱਲ ਮੇਰੇ ਨਾਲ ਹਿੰਦੀ 'ਚ ਕੀਤੀ। ਮੈਂ ਪਰਿਵਾਰਾਂ ਨੂੰ ਪੁੱਛਿਆ ਕਿ ਪੰਜਾਬੀ ਆਉਂਦੀ ਨਹੀਂ, ਅੰਗਰੇਜ਼ੀ ਤੇ ਥਾਈ ਲੈਂਗੁਏਜ ਇਹ ਜਾਣਦੇ ਨੇ, ਹਿੰਦੀ ਕਿਸ ਤਰ੍ਹਾਂ ਸਿੱਖ ਗਏ? ਕਹਿੰਦੇ ਸਾਡੇ ਘਰਾਂ 'ਚ ਜਿਹੜੀਆਂ ਬਰਮੀ ਤੇ ਨੇਪਾਲੀ ਔਰਤਾਂ ਕੰਮ ਕਰਦੀਆਂ ਨੇ, ਨਾ ਉਹਨਾਂ ਨੂੰ ਥਾਈ ਆਉਂਦੀ, ਨਾ ਉਹਨਾਂ ਨੂੰ ਅੰਗਰੇਜ਼ੀ ਆਉਂਦੀ ਹੈ, ਹਿੰਦੀ 'ਚ ਗੱਲ ਕਰਦੀਆਂ ਨੇ। ਇਹ ਸਾਡੇ ਵਾਸਤੇ ਸ਼ਰਮ ਵਾਲੀ ਗੱਲ ਹੈ। ਪਤਾ ਕਿਉਂ? ਵੀ ਜੇ ਘਰ ਦੇ ਵਿੱਚ ਕੰਮ ਕਰਨ ਵਾਲੀ ਨੌਕਰਾਣੀ ਜਾਂ ਮੇਡ ਦੇ ਕੋਲੋਂ ਬੱਚਾ ਹਿੰਦੀ ਸਿੱਖ ਗਿਆ ਤੇ ਮਾਂ ਪਿਓ ਨੇ ਘਰ 'ਚ ਪੰਜਾਬੀ ਕਿਉਂ ਨਾ ਬੋਲੀ? ਜੇ ਮਾਂ ਬਾਪ ਨੇ ਘਰ ਦੇ ਵਿੱਚ ਪੰਜਾਬੀ ਬੋਲੀ ਹੁੰਦੀ, ਅਸੀਂ ਤੇ ਬੱਚੇ ਤੋਂ ਵੱਧ ਅੰਗਰੇਜ਼ ਬਣਨ ਦੀ ਦੌੜ ਦੇ ਵਿੱਚ ਹੁੰਨੇ। ਬੱਚਾ ਇੱਕ ਅੱਖਰ ਬੋਲਦਾ ਸੀ, ਅੱਗੋਂ ਚਾਰ ਅੱਖਰ ਬੋਲ ਕੇ ਦੱਸਦੇ ਕਿ ਪੁੱਤ ਅੰਗਰੇਜ਼ੀ ਬੋਲਣ ਡਹਿ ਪਿਆ। ਉਹ ਵੀ ਅੰਗਰੇਜ਼ੀ ਤਾਂ ਅਮਰੀਕਾ ਦੇ ਭਿਖਾਰੀ ਵੀ ਬੋਲਦੇ ਆ। ਇਹ ਤਾਂ ਇੱਕ ਲੈਂਗੁਏਜ ਹੀ ਹੈ, ਇੱਕ ਭਾਸ਼ਾ ਹੀ ਆ। ਜਿਸ ਭਾਸ਼ਾ 'ਚ ਕੋਈ ਜੰਮਦਾ ਹੈ, ਉਸ ਭਾਸ਼ਾ ਨੂੰ ਬੋਲਦਾ ਤੇ ਅੰਗਰੇਜ਼ੀ ਦਾ ਆ ਜਾਣਾ ਵਿਦਵਤਾ ਦੀ ਨਿਸ਼ਾਨੀ ਨਹੀਂ ਹੁੰਦੀ। ਉਹਦਾ ਨੁਕਸਾਨ ਕੀ ਹੋਇਆ? ਅਸੀਂ ਘਰਾਂ ਦੇ ਵਿੱਚ ਇਹ ਸਮਝ ਲਿਆ ਕਿ ਜਿਹਨੂੰ ਅੰਗਰੇਜ਼ੀ ਆਉਂਦੀ ਵੱਡਾ ਵਿਦਵਾਨ ਹੈ, ਚਾਰ ਅੱਖਰ ਅੰਗਰੇਜ਼ੀ ਦੇ ਆ ਜਾਣ ਸ਼ਾਇਦ ਇਹਨੂੰ ਗਿਆਨ ਬੜਾ ਹੈ। ਗੱਲ ਇਹ ਨਹੀਂ ਸੀ, ਪਰ ਅਸੀਂ ਇਸ ਦੌੜ 'ਚ ਸ਼ਾਮਲ ਹੋ ਗਏ। ਹੋ ਗਏ ਕੀ ਕਿ ਉਸ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਦੋਂ ਸਵੇਰੇ ਮੈਂ ਉੱਠਦਾ, ਰੋਜ਼ ਦੀ ਗੱਲ ਹੈ, ਤੁਸੀਂ ਪਰਤਾਉਣਾ ਹੋਵੇ ਤੇ ਮੇਰੇ ਨਾਲ ਚਲੇ ਜਿਓ, ਦਸ ਦਿਨ ਉੱਥੇ ਰਹੋ ਤੇ ਦਸੇ ਦਿਨ ਤੁਹਾਨੂੰ ਇੱਕ ਵਰਤਾਰਾ ਵੇਖਣ ਨੂੰ ਮਿਲੇਗਾ। ਘਰਾਂ ਦੇ ਵਿੱਚ ਲੋਕ ਕਿਸੇ ਦਿਨ ਲਿਫਾਫਾ ਪਿਆ ਹੁੰਦਾ ਹੈ, ਖੋਲ੍ਹ ਕੇ ਵੇਖੀਦਾ, ਹੱਥ ਲਿਖਤ ਬੀੜ ਰੱਖ ਕੇ ਜਾਂਦੇ ਥੱਲੇ। ਕਿਸੇ ਦਿਨ ਬੈਗ ਰੱਖ ਕੇ ਜਾਂਦੇ ਨੇ, ਖੋਲ੍ਹ ਕੇ ਵੇਖੀਦਾ, ਪੁਰਾਤਨ ਜਨਮ ਸਾਖੀ। ਹੈਰਾਨਗੀ ਦੀ ਗੱਲ, ਮੈਨੂੰ ਚਾਰ ਕਿਤਾਬਾਂ ਲੋਕਾਂ ਦੇ ਘਰਾਂ ਚੋਂ ਰੱਖੀਆਂ ਹੋਈਆਂ ਇਸੇ ਤਰ੍ਹਾਂ, ਕਾਹਦੇ ਵਾਸਤੇ ਜੀ? ਗੁਰਦੁਆਰੇ ਵਿੱਚ ਸਾੜਦੇ ਉਹਨਾਂ ਨੂੰ। ਮੈਨੂੰ ਚਾਰ ਪੰਜ ਉਹ ਦੁਰਲੱਭ ਕਿਤਾਬਾਂ ਮਿਲੀਆਂ ਜਿਹੜੀਆਂ ਉੱਨੀ ਸੌ ਉਨਤਾਲੀ ਤੋਂ ਬਾਅਦ ਛਪੀਆਂ ਨਹੀਂ ਸੀ। ਇਹ ਹਾਲਾਤ ਹੋਏ ਨੇ ਸਾਡੇ। ਤੇ ਗੁਰੂ ਅਮਰਦਾਸ ਪਾਤਸ਼ਾਹ ਦੇ ਕੋਲ ਇੱਕ ਬ੍ਰਾਹਮਣ ਆਇਆ ਸੀ। ਪਾਤਸ਼ਾਹ ਪੁੱਛਦੇ, ਤੈਨੂੰ ਆਉਂਦਾ ਕੀ ਹੈ? ਕਹਿੰਦਾ ਮੈਨੂੰ ਵਿੱਦਿਆ ਆਉਂਦੀ ਹੈ। ਪਾਤਸ਼ਾਹ ਕਹਿੰਦੇ ਬਹਿ ਜਾ ਫਿਰ, ਇੱਕ ਕੰਮ ਕਰ, ਗੁਰੂ ਨਾਨਕ ਸਾਹਿਬ ਨੇ ਜਿਹੜੀਆਂ ਬਾਣੀਆਂ ਉਚਾਰੀਆਂ ਸੀ ਉਹਨਾਂ ਦੀਆਂ ਪੋਥੀਆਂ ਤਿਆਰ ਕਰ ਤੇ ਸੰਗਤ ਨੂੰ ਪੜ੍ਹਨ ਦੇ ਵਾਸਤੇ ਦੇ।
ਗੁਰੂ ਪਾਤਸ਼ਾਹ ਨੇ ਸਾਡੀ ਝੋਲੀ ਦੇ ਵਿੱਚ ਜਿਹੜੀ ਇਹ ਬੋਲੀ ਪਾਈ ਸੀ, ਉਹ ਇੰਨੀ ਅਮੀਰ ਬੋਲੀ ਸੀ। ਤੇ ਸੱਚ ਜਾਣਿਓ, ਅਸੀਂ ਕਿਹੜੇ ਪਾਸੇ ਤੁਰ ਪਏ, ਸਾਡਾ ਵਿੱਦਿਅਕ ਢਾਂਚਾ ਕਿੱਥੇ ਚਲਾ ਗਿਆ। ਉਹਦੇ ਤੋਂ ਅਗਲੀ ਜਿਹੜੀ ਸਭ ਤੋਂ ਅਹਿਮ ਗੱਲ, ਗੁਰੂ ਪਾਤਸ਼ਾਹ ਨੇ ਦਰਬਾਰ ਦੇ ਵਿੱਚ ਬੈਠੇ ਨੇ ਤੇ ਦਰਬਾਰ ਦੇ ਵਿੱਚ ਬੈਠੇ ਇੱਕ ਗੱਲ ਚੱਲੀ। ਰਾਜਪੂਤਾਨੇ ਦੇ ਇਲਾਕੇ ਦੇ ਵਿੱਚ ਪਤੀ ਦੀ ਮੌਤ ਤੋਂ ਬਾਅਦ ਕੁਝ ਔਰਤਾਂ ਸਤੀ ਹੁੰਦੀਆਂ। ਇਹ ਗੱਲ ਸਿੱਖ ਦਰਬਾਰ ਦੇ ਚੱਲਦੀ ਹੈ ਤੇ ਪਾਤਸ਼ਾਹ ਇਹਦੇ ਉੱਪਰ ਜਿਹੜਾ ਆਪਣਾ ਪ੍ਰਤੀਕਰਮ ਦਿੰਦੇ ਨੇ ਬੜਾ ਪਿਆਰਾ। ਪਾਤਸ਼ਾਹ ਕਹਿੰਦੇ, ਸਤੀਆਂ ਇਹ ਨਾ ਆਖੀਅਨ ਜੋ ਮੜ੍ਹੀਆਂ ਲੱਗ ਜਨ, ਨਾਨਕ ਸਤੀਆਂ ਜਾਣੀਅਨ ਜੋ ਬਿਰਹੈ ਚੋਟ ਮਰਨ। ਸਤੀ ਪ੍ਰਥਾ ਬਹੁਤ ਪੁਰਾਣੀ ਹਿੰਦੁਸਤਾਨ 'ਚ। ਰਿਗ ਵੇਦ ਦੇ ਵਿੱਚ ਇਹਦੇ ਅੰਸ਼ਕ ਇਸ਼ਾਰੇ ਮਿਲਦੇ ਨੇ, ਅਥਰਵ ਵੇਦ ਦੇ ਵਿੱਚ ਪੂਰਾ ਜ਼ਿਕਰ ਮਿਲਦਾ ਹੈ। ਇਹ ਤਿੰਨ ਚਾਰ ਤਰ੍ਹਾਂ ਦੇ ਔਰਤ ਨੂੰ ਖਤਮ ਕਰਨ ਦੇ ਢੰਗ ਨੇ। ਪਹਿਲਾ ਢੰਗ ਤਾਂ ਇੱਕ ਬਹੁਤ ਜ਼ਿਆਦਾ ਮਾਣ ਤੇ ਗੌਰਵਤਾ ਚੋਂ ਲਿਆ ਜਾਂਦਾ, ਜਿਸ ਨੂੰ ਜੌਹਰ ਕਿਹਾ ਜਾਂਦਾ ਕਿ ਜਿੰਨਾ ਸਮਿਆਂ 'ਚ ਰਾਜਪੂਤਾਂ ਦੇ ਉੱਪਰ ਕੋਈ ਹਮਲਾ ਕਰਦਾ ਸੀ, ਮੰਨ ਲਓ ਰਾਜਪੂਤ ਰਾਜੇ ਹਾਰ ਜਾਂਦੇ ਸੀ ਤੇ ਉਹਨਾਂ ਦੇ ਦਰਬਾਰ 'ਚ ਜਿੰਨੀਆਂ ਔਰਤਾਂ ਹੁੰਦੀਆਂ ਸੀ ਉਹ ਇਕੱਠੀਆਂ ਹੋ ਕੇ ਆਪਣੇ ਆਪ ਨੂੰ ਅੱਗ 'ਚ ਸਾੜ ਲੈਂਦੀਆਂ ਸੀ, ਉਹਨੂੰ ਜ਼ੌਹਰ ਕਿਹਾ ਜਾਂਦਾ। ਦੁਸ਼ਮਣ ਕਿਤੇ ਆ ਕੇ ਸਾਡੀ ਬੇਅਦਬੀ ਨਾ ਕਰੇ, ਆਬਰੂ ਨਾ ਲੁੱਟੇ। ਇਹ ਕੋਈ ਮੈਂ ਸੋਚਦਾ ਕਿ ਉਹਨਾਂ ਸਮਿਆਂ 'ਚ ਇੰਨੀ ਮਾੜੀ ਗੱਲ ਨਹੀਂ ਸੀ। ਹਰ ਕੌਮ ਚਾਹੁੰਦੀ ਹੈ ਕਿ ਉਹਦੀ ਔਰਤਾਂ ਦੀ ਬੇਅਦਬੀ ਨਾ ਹੋਵੇ, ਉਹਦੀ ਔਰਤਾਂ ਦੀ ਕੋਈ ਇੱਜ਼ਤ ਨਾ ਲੁੱਟੀ ਜਾਵੇ, ਤੇ ਉਹ ਆਪਣੀ ਬਹਾਦਰੀ 'ਚ ਆਪਣੀ ਗੌਰਵ 'ਚ ਕਰਦੇ ਸੀ। ਮੈਂ ਜਦੋਂ ਉੱਨੀ ਸੌ ਸੰਤਾਲੀ ਦੇ ਬਾਰੇ ਇੱਕ ਡਾਕੂਮੈਂਟਰੀ ਬਣਾ ਰਿਹਾ ਸੀ, ਉਹ ਡਾਕੂਮੈਂਟਰੀ ਜਿਹੜੀ ਇਤਿਹਾਸ 'ਚੋਂ ਬਿਲਕੁਲ ਖਤਮ ਕਰ ਦਿੱਤਾ ਗਿਆ ਇੱਕ ਵਰਤਾਰਾ, ਕਿਤੇ ਸਾਨੂੰ ਪੜ੍ਹਾਇਆ ਨਹੀਂ ਗਿਆ, ਦੱਸਿਆ ਨਹੀਂ ਗਿਆ, ਉਹ ਇਹ ਹੈ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਕਹਿੰਦੇ ਦੇਸ਼ ਆਜ਼ਾਦ ਹੋਇਆ, ਪੰਜਾਬ ਦੇ ਟੁਕੜੇ ਹੋ ਗਏ, ਇੱਕ ਪਾਕਿਸਤਾਨ ਬਣ ਗਿਆ, ਇੱਕ ਛੋਟਾ ਜਿਹਾ ਟੁਕੜਾ ਸਾਨੂੰ ਪੰਜਾਬ ਦੇ ਰੂਪ 'ਚ ਮਿਲ ਗਿਆ। ਪਰ ਜੰਮੂ ਕਸ਼ਮੀਰ ਉਦੋਂ ਇੱਕ ਆਜ਼ਾਦ ਦੇਸ਼ ਸੀ। ਇਸ ਆਜ਼ਾਦ ਦੇਸ਼ ਦੇ ਉੱਪਰ ਪਾਕਿਸਤਾਨ ਦੀ ਵੀ ਅੱਖ ਸੀ ਤੇ ਹਿੰਦੁਸਤਾਨ ਦੀ ਵੀ ਅੱਖ ਸੀ। ਤੇ ਇਸ ਆਜ਼ਾਦ ਦੇਸ਼ ਦੇ ਵਿੱਚ ਪੰਜਾਬੀ ਬੋਲਣ ਵਾਲਿਆਂ ਦੀ ਪ੍ਰਤੀਸ਼ਤ ਗਿਣਤੀ ਜਿਹੜੀ ਬਵੰਜਾ ਪ੍ਰਤੀਸ਼ਤ ਸੀ। ਇੱਕ ਸੌ ਤਰਤਾਲੀ ਪਿੰਡ ਸਿੱਖਾਂ ਦੇ ਇੱਕ ਖਾਸ ਇਲਾਕੇ 'ਚ ਵਸੇ ਹੋਏ ਸੀ, ਜਿਹੜੇ ਹਰੀ ਸਿੰਘ ਨਲੂਏ ਨੇ ਵਸਾਏ ਸੀ। ਬਹੁਤੇ ਸਿੱਖ ਲਾਹੌਰ ਤੇ ਸਿਆਲਕੋਟ ਚੋਂ ਲਿਆਂਦੇ ਗਏ ਸੀ। ਮੈਂ ਡਾਕੂਮੈਂਟਰੀ ਬਣਾਈ, ਸਬੂਤ ਇਕੱਠੇ ਕੀਤੇ, ਦੇਸ਼ ਦੋਵੇਂ ਜ਼ਿੰਮੇਵਾਰ ਨੇ। ਪਾਕਿਸਤਾਨ ਤੋਂ ਆਏ ਕਬਾਲੀਆਂ ਨੇ ਸਿੱਖਾਂ ਦਾ ਕਤਲੇਆਮ ਕੀਤਾ, ਹਿੰਦੁਸਤਾਨ ਨੇ ਸਿੱਖਾਂ ਦੀ ਮਦਦ ਨਾ ਕੀਤੀ। ਹੋਇਆ ਇਹ ਕਿ ਉੱਥੇ ਇੰਨਾ ਵੱਡਾ ਕਤਲੇਆਮ ਹੋਇਆ ਕਿ ਪਟੇਲ ਦੇ ਕਹਿਣ ਦੇ ਉੱਪਰ ਜੰਮੂ ਕਸ਼ਮੀਰ ਦੇ ਰਾਜੇ ਨੇ ਆਪਣੇ ਆਪ ਹੀ ਹਿੰਦੁਸਤਾਨ ਨੂੰ ਇਹ ਅਧਿਕਾਰ ਦੇ ਦਿੱਤਾ ਕਿ ਉਹ ਸਾਡੇ ਉੱਪਰ ਜਿਹੜਾ ਆ ਕੇ ਰਾਜ ਕਰਨ, ਅਸੀਂ ਉਹਨਾਂ 'ਚ ਸ਼ਾਮਲ ਹੁੰਨੇ ਆ। ਤੇ ਨਵੰਬਰ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਜੰਮੂ ਕਸ਼ਮੀਰ ਨਾਂ ਦਾ ਆਜ਼ਾਦ ਦੇਸ਼ ਸੀ, ਇਹ ਦੋ ਦੇਸ਼ਾਂ ਦਾ ਹਿੱਸਾ ਬਣਿਆ। ਤੇ ਸਿੱਖਾਂ ਦਾ ਕਤਲੇਆਮ ਪਤਾ ਕਿੰਨਾ ਹੋਇਆ? ਤੇਤੀ ਹਜ਼ਾਰ ਛੇ ਸੌ।
ਤੇਤੀ ਹਜ਼ਾਰ ਛੇ ਸੌ ਸਿੱਖ ਛੱਬੀ ਅਕਤੂਬਰ ਤੋਂ ਲੈ ਕੇ ਇੱਕ ਨਵੰਬਰ ਤੱਕ ਖਤਮ ਹੋਇਆ। ਉੱਥੇ ਇੱਕ ਪਿੰਡ ਹੈ ਢੇਟਾ ਟਾਂਡਾ। ਉਸ ਪਿੰਡ ਦੇ ਜਦੋਂ ਸਿੱਖਾਂ ਨੂੰ ਪਤਾ ਲੱਗਾ ਕਿ ਕਤਲੇਆਮ ਤੇ ਸਾਡਾ ਹੋ ਰਿਹਾ, ਸਾਡੀਆਂ ਬੱਚੀਆਂ ਦੇ ਬਲਾਤਕਾਰ ਵੀ ਹੋਣਗੇ, ਉਸ ਸਮੇਂ ਵੀ ਸਾਰੀਆਂ ਬੱਚੀਆਂ ਜਿਹੜੀਆਂ ਸੀ ਉਹਨਾਂ ਨੇ ਆਪਣੇ ਆਪ ਨੂੰ ਅਗੰਦਾ ਕਰ ਲਿਆ। ਇੱਕ ਅਕਾਲੀ ਠਾਕਰ ਸਿੰਘ, ਮੈਂ ਉਹਨਾਂ ਦੀ ਇੰਟਰਵਿਊ ਵੀ ਕੀਤੀ, ਉਹਨਾਂ ਨੇ ਆਪਣੇ ਪਰਿਵਾਰ ਦੀਆਂ ਪੱਚੀ ਬੱਚੀਆਂ ਦੇ ਸਿਰ ਕਲਮ ਕੀਤੇ, ਆਪਣੀਆਂ ਭੈਣਾਂ ਦੇ, ਆਪਣੀ ਭੂਆ, ਚਾਚੇ ਦੀਆਂ ਬੇਟੀਆਂ, ਮਾਮੇ ਦੀਆਂ ਬੇਟੀਆਂ, ਕਿ ਦੁਸ਼ਮਣ ਕਿਤੇ ਇਹਨਾਂ ਦੀ ਇੱਜ਼ਤ ਨਾ ਲੁੱਟ ਲਵੇ। ਸੋ ਉਹਨਾਂ ਸਮੇਂ 'ਚ ਇਹ ਵਰਤਾਰੇ ਵਾਪਰਦੇ ਸੀ। ਪਰ ਸਤੀ ਦੇ ਅਗਲੇ ਦੋ ਰੂਪ ਸੀ, ਇੱਕ ਨੂੰ ਕਿਹਾ ਜਾਂਦਾ ਸਹਾਗਮਨ, ਇੱਕ ਨੂੰ ਕਿਹਾ ਜਾਂਦਾ ਅਨੁਵਰਮਨ। ਇੱਕ ਤੇ ਉਹ ਹੁੰਦਾ ਕਿ ਪਤੀ ਦੀ ਮੌਤ ਹੋ ਜਾਣੀ ਤੇ ਔਰਤ ਨੇ ਬਿਲਕੁਲ ਉਹਦੇ ਨਾਲ ਹੀ ਉਸੇ ਚਿਖਾ ਦੇ ਉੱਪਰ ਆਪਣੇ ਆਪ ਨੂੰ ਜਲਾ ਲੈਣਾ। ਅਸੀਂ ਕਬੀਰ ਸਾਹਿਬ ਦਾ ਇੱਕ ਸ਼ਬਦ ਪੜ੍ਹਦੇ ਹਾਂ, ਡਗਮਗ ਛਾੜ ਰੇ ਮਨ ਬਉਰਾ, ਅਬ ਤੋ ਜਰੈ ਮਰੇ ਸਿੱਧ ਪਾਈਏ ਲੀਨੋ ਹਾਥ ਸੰਦੌਰਾ। ਇਹ ਸੰਦੌਰਾ ਜਿਹੜਾ ਇੱਕ ਥਾਲੀ ਦੇ ਵਿੱਚ ਕੁਝ ਖਾਸ ਚੀਜ਼ਾਂ ਰੱਖੀਆਂ ਜਾਂਦੀਆਂ ਸੀ, ਨਾਰੀਅਲ, ਲਾਲ ਸੰਦੂਰ, ਚੂੜੀਆਂ, ਲਾਲ ਧਾਗਾ, ਤੇ ਔਰਤ ਨੂੰ ਫੜਾ ਦਿੱਤਾ ਜਾਂਦਾ ਸੀ ਤੇ ਪਰਿਕਰਮਾ ਕਰਕੇ ਉਹ ਪਤੀ ਦੀ ਚਿਖਾ ਤੇ ਬਹਿ ਜਾਂਦੀ ਸੀ, ਨਾਲ ਸੜ ਜਾਂਦੀ ਸੀ। ਕਈ ਵਾਰ ਇੰਜ ਹੁੰਦਾ ਸੀ ਕਿ ਪਤੀ ਬਾਹਰ ਕਿਤੇ ਮੈਦਾਨੇ ਜੰਗ 'ਚ ਮਾਰਿਆ ਜਾਂਦਾ ਸੀ ਦੁਸ਼ਮਣ ਦੇ ਹੱਥੋਂ, ਔਰਤ ਇਕੱਲੀ ਸੜ ਕੇ ਮਰ ਗਈ ਸੀ। ਔਰਤ ਨੂੰ ਮਾਨਸਿਕ ਤੌਰ ਤੇ ਤਿਆਰ ਕੀਤਾ ਜਾਂਦਾ ਸੀ, ਤੇਰਾ ਪਤੀ ਮਰ ਗਿਆ, ਜੇ ਹੁਣ ਵਿਧਵਾ ਰਵੇਂਗੀ ਨਾ ਤੇਰਾ ਜਿਉਣਾ ਬਹੁਤ ਔਖਾ ਹੈ। ਪਰ ਜੇਕਰ ਉਹਨੂੰ ਪੜ੍ਹਾਇਆ ਕੀ ਗਿਆ, ਉਹਨੂੰ ਗਰੁੜ ਪੁਰਾਣ ਦੇ ਵਿੱਚ ਪੜ੍ਹਾਇਆ ਗਿਆ ਕਿ ਜੇਕਰ ਤੂੰ ਪਤੀ ਦੇ ਨਾਲ ਸੜ ਜਾਵੇਗੀ, ਤੇਰਾ ਸਰੀਰ ਸੜੇਗਾ, ਤੈਨੂੰ ਦੁੱਖ ਨਹੀਂ ਹੋਵੇਗਾ, ਤੇਰੀ ਆਤਮਾ ਤੇਰੇ ਪਤੀ ਦੇ ਨਾਲ ਹੀ ਸਵਰਗਾਂ 'ਚ ਰਹੇਗੀ। ਤੇਰੇ ਪਤੀ ਨੇ ਜਿੰਨੇ ਮਰਜ਼ੀ ਪਾਪ ਕੀਤੇ ਹੋਣ, ਉਹ ਸਾਰੇ ਪਾਪ ਤੇਰੇ ਆਪਣੇ ਆਪ ਨੂੰ ਸਾੜਨ ਦੇ ਨਾਲ ਖਤਮ ਹੋ ਜਾਣਗੇ, ਤੇ ਜਿੰਨੇ ਤੇਰੇ ਪਤੀ ਜਾਂ ਤੇਰੇ ਜਿਸਮ ਤੇ ਵਾਲ ਨੇ ਓਨੇ ਸਾਲ ਤੁਸੀਂ ਇਕੱਠੇ ਸਵਰਗਾਂ 'ਚ ਰਹੋਗੇ। ਐਵੇਂ ਦਾ ਲਾਲਚ ਦਿੱਤਾ ਗਿਆ। ਕਈ ਵਿਚਾਰੀਆਂ ਆਪ ਸੜ ਜਾਂਦੀਆਂ ਸੀ, ਕਈਆਂ ਨੂੰ ਧੱਕੇ ਨਾਲ ਸੁੱਟ ਦਿੱਤਾ ਜਾਂਦਾ ਸੀ। ਤੇ ਪਾਤਸ਼ਾਹ ਨੇ ਬਿਲਕੁਲ ਇਸ ਪ੍ਰਥਾ ਦੇ ਉੱਪਰ ਪਾਬੰਦੀ ਲਾ ਦਿੱਤੀ ਕਿ ਸਤੀ ਹੋਣਾ ਆਪਣੇ ਪਤੀ ਦੀ ਚਿਖਾ ਦੇ ਉੱਪਰ ਸੜਨਾ ਨਹੀਂ ਹੈ, ਬਲਕਿ ਸਤੀ ਹੋਣਾ ਤਾਂ ਬਿਰਹਾ ਦੇ ਵਿੱਚ ਰਹਿਣਾ। ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜਿਹੜਾ ਔਰਤ ਦੇ ਸਨਮਾਨ ਦਾ ਉਪਦੇਸ਼ ਦਿੱਤਾ ਸੀ ਨਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਉਸ ਔਰਤ ਦੇ ਉੱਪਰ ਇੱਕ ਜ਼ੁਲਮ ਹੋ ਰਿਹਾ ਸੀ। ਨਾ ਚਾਹੁੰਦਿਆਂ ਹੋਇਆਂ ਵੀ ਸੜਨਾ ਪੈਂਦਾ ਸੀ, ਨਾ ਚਾਹੁੰਦਿਆਂ ਹੋਇਆਂ ਵੀ ਮਰਨਾ ਪੈਂਦਾ ਸੀ, ਨਾ ਚਾਹੁੰਦਿਆਂ ਹੋਇਆਂ ਵੀ ਇਸ ਕਸ਼ਟ ਨੂੰ ਸਹਾਰਨਾ ਪੈਂਦਾ ਸੀ। ਪਾਤਸ਼ਾਹ ਨੇ ਕਿਹਾ ਨਹੀਂ, ਜੋ ਲੋਕ ਉਹ ਕਰਦੇ ਨੇ ਉਹਨਾਂ ਨੂੰ ਮੁਬਾਰਕ ਹੈ, ਸੰਦੇਸ਼ ਤਾਂ ਸਾਡਾ ਉਹਨਾਂ ਵਾਸਤੇ ਵੀ ਹੈ, ਪਰ ਗੁਰੂ ਨਾਨਕ ਨੂੰ ਮੰਨਣ ਵਾਲੇ ਸਿੱਖ ਉਹ ਇਹ ਕੁਝ ਨਹੀਂ ਕਰਨਗੇ। ਪਾਤਸ਼ਾਹ ਨੇ ਪੁਨਰ ਵਿਆਹ ਦੀ ਗੱਲ ਵੀ ਸ਼ੁਰੂ ਕੀਤੀ ਕਿ ਲੜਕੀ ਦੂਸਰਾ ਵਿਆਹ ਵੀ ਕਰਵਾ ਸਕਦੀ ਹੈ ਪਤੀ ਦੀ ਮੌਤ ਉਪਰੰਤ ਜਾਂ ਕੋਈ ਰਿਸ਼ਤਾ ਟੁੱਟਣ ਉਪਰੰਤ। ਸੋ ਪਾਤਸ਼ਾਹ ਨੇ ਇਹ ਜਿਹੜੇ ਔਰਤਾਂ ਦੇ ਵਾਸਤੇ ਸੁਧਾਰ ਕੀਤੇ ਤੇ ਜਿੰਨਾ ਸਨਮਾਨ ਕੀਤਾ, ਜੇ ਹੁਣ ਇਹਦੇ ਨਾਲ ਫਿਰ ਅੱਜ ਦੀ ਗੱਲ ਕਰੀਏ, ਮੇਰੇ ਬੜੇ ਸਤਿਕਾਰਯੋਗ ਨੇ ਤੇ ਮੇਰੇ ਚੰਗੇ ਦੋਸਤ ਵੀ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ। ਮਾਣ ਵੀ ਕਿਸੇ ਸਮੇਂ ਇੰਨਾ ਸੀ ਕਿ ਮੈਂ ਫੋਨ ਤੇ ਵੀ ਉਹਨਾਂ ਨੂੰ ਕੰਮ ਕਵਾਂ ਤੇ ਹੁੰਦਾ ਸੀ, ਪਰ ਕੱਲ੍ਹ ਪਰਸੋਂ ਜਿਹੜੀ ਉਹਨਾਂ ਨੇ ਔਰਤਾਂ ਪ੍ਰਤੀ ਸ਼ਬਦਾਵਲੀ ਵਰਤੀ, ਮਨ ਦੇ ਵਿੱਚ ਇਹ ਗੱਲ ਜ਼ਰੂਰ ਆਈ ਹੈ ਕਿ ਇੰਨੇ ਜ਼ਿੰਮੇਵਾਰ ਅਹੁਦਿਆਂ ਤੇ ਪਹੁੰਚ ਕੇ ਜੇਕਰ ਸਾਡੀ ਜਗਤ ਦੀ ਜਨਨੀ ਦੇ ਪ੍ਰਤੀ ਸ਼ਬਦਾਵਲੀ ਇਹ ਹੈ ਤੇ ਬੇਸ਼ੱਕ ਉਹਦੀ ਮਾਫੀ ਮੰਗ ਵੀ ਲਏਗੀ, ਪਰ ਇਹਦੇ ਤੋਂ ਇੱਕ ਪ੍ਰਭਾਵ ਜ਼ਰੂਰ ਪਿਆ ਕਿ ਸਾਡੇ ਮਨ ਅੰਦਰ ਕੀ ਹੈ। ਇਹ ਜ਼ਰੂਰੀ ਨਹੀਂ ਹੈ ਕਿ ਜੋ ਅਸੀਂ ਵਿਖਾਵਾ ਕਰ ਰਹੇ ਹੁੰਦੇ ਹਾਂ ਅਸੀਂ ਉਹੀ ਹੋਈਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜਿਸ ਵੇਲੇ ਨੰਦੇੜ ਸਾਹਿਬ ਸੀ, ਇੱਕ ਸਾਧੂ ਆ ਗਿਆ, ਬਿਲਕੁਲ ਮੋਨੀ। ਉਹਦੇ ਚੇਲਿਆਂ ਨੇ ਕਿਹਾ ਕਿ ਇਹ ਜਿਹੜੇ ਸਾਧੂ ਨੇ ਸਾਡੇ, ਇਹ ਬਿਲਕੁਲ ਬੋਲਦੇ ਪਰਮਾਤਮਾ ਦੇ ਨਾਲ ਸੁਰਤ ਜੁੜੀ ਆ, ਆਤਮਿਕ ਤੌਰ ਤੇ ਗੱਲਾਂ ਰੱਬ ਨਾਲ ਹੀ ਹੁੰਦੀਆਂ, ਬ੍ਰਹਮ ਨਾਲ ਹੀ ਹੁੰਦੀਆਂ ਨੇ, ਜਗਤ ਦੇ ਵਿੱਚ ਤੇ ਕਿਸੇ ਨਾਲ ਕੋਈ ਗੱਲ ਹੀ ਨਹੀਂ ਕਰਦੇ। ਪਾਤਸ਼ਾਹ ਨੇ ਕੋਲ ਬਿਠਾਇਆ। ਜਦੋਂ ਕਾਫੀ ਸਮਾਂ ਬੈਠੇ ਰਹੇ, ਦਰਬਾਰ ਚੋਂ ਰੁਖਸਤ ਹੋਣ ਦਾ ਵਕਤ ਹੋਇਆ ਤੇ ਪਾਤਸ਼ਾਹ ਭਾਈ ਦਇਆ ਸਿੰਘ ਨੂੰ ਕਹਿੰਦੇ ਨੇ, ਭਾਈ ਦਇਆ ਸਿੰਘ, ਜਾ ਇਹਨੂੰ ਆਪਣੇ ਨਾਲ ਲੈ ਜਾ, ਆਪਣੇ ਤੰਬੂ ਦੇ ਵਿੱਚ, ਆਪਣੇ ਸ਼ਮਿਆਨੇ 'ਚ ਰੱਖ। ਇੰਨਾ ਰੱਬ ਦੇ ਨਾਲ ਜੁੜਿਆ ਹੋਇਆ ਬੰਦਾ, ਐਵੇਂ ਦੇ ਬੰਦਿਆਂ ਦੇ ਦਰਸ਼ਨ ਐਵੇਂ ਨਹੀਂ ਹੁੰਦੇ। ਸੇਵਾ ਬਹੁਤ ਕਰੀ, ਇਹਨੂੰ ਖੀਰ ਖਵਾਉਣੀ ਹੈ, ਇਹਨੂੰ ਪੂਰੀਆਂ ਖਵਾਉਣੀ ਹੈ, ਇਹਦੀ ਇੰਨੀ ਸੇਵਾ ਕਰੀ ਕਿ ਸੱਚਮੁੱਚ ਇਸ ਸੇਵਾ ਦਾ ਤੈਨੂੰ ਫਲ ਪ੍ਰਾਪਤ ਹੋਵੇਗਾ। ਪਰ ਨਾਲ ਇਸ਼ਾਰੇ 'ਚ ਕੁਝ ਸਮਝਾ ਵੀ ਦਿੱਤਾ। ਭਾਈ ਦਇਆ ਸਿੰਘ ਲੈ ਗਏ ਉਸ ਨੂੰ, ਪਿਆਰੇ ਦਇਆ ਸਿੰਘ ਜਿਹੜੇ ਨੇ ਲੈ ਗਏ ਆਪਣੇ ਤੰਬੂ ਦੇ ਵਿੱਚ, ਖਾਣ ਨੂੰ ਦਿੱਤੀਆਂ ਸੁੱਕੀਆਂ ਰੋਟੀਆਂ, ਨਾਲ ਦਿੱਤਾ ਲੂਣ, ਕੋਈ ਸੇਵਾ ਨਾ ਕੀਤੀ। ਸਵੇਰੇ ਦਿਨ ਚੜ੍ਹਿਆ, ਫਿਰ ਦਰਬਾਰ ਲੱਗਾ, ਮੋਨੀ ਉਸੇ ਤਰ੍ਹਾਂ, ਪਰ ਅੰਦਰ ਤੇ ਉਹ ਰਿੱਝ ਰਹੀ ਹੈ ਨਾ ਗੱਲ, ਜੋ ਜੀ ਹੋਵੇ ਸੋ ਉਗਵੇ, ਅੰਦਰ ਤੇ ਉੱਭਰ ਰਹੀ ਨਾ ਕਿ ਮੇਰੇ ਨਾਲ ਬਣਿਆ ਕੀ ਤੇ ਪਾਤਸ਼ਾਹ ਨੇ ਕਿਹਾ ਕੀ ਸੀ। ਪਾਤਸ਼ਾਹ ਕਹਿੰਦੇ ਭਾਈ ਦਇਆ ਸਿੰਘ ਆ ਗਏ ਨੇ ਮੋਨੀ ਜੀ। ਦਇਆ ਸਿੰਘ ਕਹਿੰਦੇ ਹਾਂ। ਕਹਿੰਦੇ ਫਿਰ ਸੇਵਾ ਕੀਤੀ? ਕਹਿੰਦੇ ਬਿਲਕੁਲ ਪਾਤਸ਼ਾਹ ਜੀ, ਜਦੋਂ ਮੈਂ ਤੰਬੂ 'ਚ ਲੈ ਕੇ ਗਿਆ, ਪਹਿਲਾਂ ਇਹਨਾਂ ਦਾ ਗਰਮ ਪਾਣੀ ਦੇ ਨਾਲ ਇਸ਼ਨਾਨ ਕਰਵਾਇਆ, ਪੈਰ ਧੋਤੇ, ਮਾਲਿਸ਼ ਕੀਤੀ, ਉਹਦੇ ਤੋਂ ਬਾਅਦ ਖੀਰ ਤਿਆਰ ਕਰਵਾਈ, ਨਾਲ ਪੂਰੀਆਂ ਦਿੱਤੀਆਂ, ਪੂਰੀ ਸੇਵਾ ਕੀਤੀ। ਸਵੇਰੇ ਫਿਰ ਇਹਨੂੰ ਖੀਰ ਖਵਾ ਕੇ ਲੈ ਕੇ ਆਇਆ, ਹੁਣ ਰਿਹਾ ਨਾ ਗਿਆ, ਕਹਿੰਦਾ ਪਾਤਸ਼ਾਹ ਸੁੱਕੀਆਂ ਰੋਟੀਆਂ ਦਿੱਤੀਆਂ, ਜੇ ਸਿੱਖ ਤੁਹਾਡਾ ਝੂਠ ਬੋਲਦਾ। ਪਾਤਸ਼ਾਹ ਕਹਿੰਦੇ ਇਹੀ ਤੇ ਮੈਂ ਵੇਖਣਾ ਸੀ। ਅੰਦਰ ਕੀ ਹੈ ਉਹ ਉਦੋਂ ਬਾਹਰ ਨਿਕਲਦਾ ਜਦੋਂ ਅੰਦਰ ਤਪ ਰਿਹਾ ਹੁੰਦਾ ਹੈ। ਇਹ ਜੋ ਕੁਝ ਧਾਮੀ ਸਾਹਿਬ ਦੇ ਮੂੰਹੋਂ ਨਿਕਲਿਆ ਨਾ, ਅੰਦਰ ਤਪ ਰਿਹਾ।
ਉਹ ਹਾਲਾਤ ਬਣੇ ਹੋਏ, ਉਹ ਤਪ ਰਹੇ ਨੇ। ਸੋ ਇਸ ਕਰਕੇ ਇਹਨਾਂ ਸਾਰੇ ਵਰਤਾਰਿਆਂ ਨੂੰ ਸਮਝਣ ਦੀ ਲੋੜ ਆ। ਤੇ ਗੁਰੂ ਪਾਤਸ਼ਾਹ ਨੇ ਜਿਹੜੀ ਸਾਡੇ ਰਹਿਮਤ ਤੇ ਕਰਾਮਾਤ ਕੀਤੀ ਹੈ ਨਾ, ਵਕਤ ਹੋ ਗਿਆ, ਆਖਰੀ ਗੱਲ ਕਹਿ ਕੇ ਸਮਾਪਤੀ ਕਰਦਾ। ਕੀ ਹੈ ਕਰਾਮਾਤ? ਗੁਰੂ ਰਾਮਦਾਸ ਪਾਤਸ਼ਾਹ ਦਾ ਜੀਵਨ। ਇਸੇ ਕਰਕੇ ਭੱਟ ਸਾਹਿਬਾਨ ਨੇ ਗੁਰੂ ਰਾਮਦਾਸ ਪਾਤਸ਼ਾਹ ਜਦੋਂ ਗੱਲ ਕੀਤੀ, ਕਹਿੰਦੇ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਕਰਾਮਾਤ ਕੀ ਹੈ? ਇੱਕ ਬਾਲਕ ਜਿਹੜਾ ਯਤੀਮ ਹੈ, ਜਿਹੜਾ ਆਪਣੀ ਬੜੀ ਛੋਟੀ ਉਮਰ ਦੇ ਵਿੱਚ ਘੁੰਗਣੀਆਂ ਵੇਚ ਕੇ ਆਪਣਾ ਤੇ ਆਪਣੀ ਦਾਦੀ ਦਾ ਪੇਟ ਪਾਲਦਾ ਹੈ, ਅੱਜ ਸਾਰੀ ਦੁਨੀਆ ਦੇ ਲੋਕ ਉਸ ਦਰਬਾਰ ਤੋਂ ਲੰਗਰ ਛਕਦੇ ਨੇ। ਗੁਰੂ ਰਾਮਦਾਸ ਪਾਤਸ਼ਾਹ, ਇਹ ਕਰਾਮਾਤ ਦੀ ਪੂਰਨਤਾ। ਗੁਰੂ ਕਿਰਪਾ ਕਰੇ, ਮੈਂ ਗੱਲ ਸ਼ੁਰੂ ਕੀਤੀ ਸੀ, ਸਾਨੂੰ ਸਾਰੇ ਭਾਂਡਿਆਂ ਨੂੰ ਰੱਬ ਨੇ ਸਾਂਝਿਆ ਸਾਜਿਆ, ਸਾਨੂੰ ਡਿਲੀਵਰੀ ਕਰਨ ਦੀ ਜਾਚ ਆ ਜਾਵੇ, ਸਾਨੂੰ ਕੁਝ ਵੰਡਣ ਦੀ ਜਾਚ ਆ ਜਾਵੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।